ਗੁਰਦੁਆਰਾ ਸਾਹਿਬ ਦਾ ਇਤਿਹਾਸ। ਗੁਰਦੁਆਰਾ ਸ਼੍ਰੀ ਸੁਖਚੈਨ ਆਣਾ ਸਾਹਿਬ, ਪਾਤਸ਼ਾਹੀ ਛੇਵੀਂ, ਫਗਵਾੜਾ। ਇਸ ਸਥਾਨ ਨੂੰ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਸੰਮਤ 1691, ਸੰਨ 1634 ਨੂੰ ਮੀਰੀ ਪੀਰੀ ਦੇ ਮਾਲਿਕ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਕਰਤਾਰਪੁਰ ਦੀ ਚੌਥੀ ਜੰਗ ਤੋਂ ਬਾਅਦ ਪਲਾਹੀ ਸਾਹਿਬ ਪਹੁੰਚੇ ਅਤੇ ਜਿੱਥੇ ਉਹਨਾਂ ਦੀ ਮੁਗਲਾਂ ਨਾਲ ਝੜਪ ਹੋਈ। ਮੁਗਲ ਫੌਜਾਂ ਡਰ ਕੇ ਭੱਜ ਗਈਆਂ। ਗੁਰੂ ਸਾਹਿਬ ਨੂੰ ਫੱਗੂ ਨਾਮੀ ਸੇਵਕ ਯਾਦ ਕਰਿਆ ਕਰਦਾ ਸੀ। ਗੁਰੂ ਸਾਹਿਬ ਜੀ ਨੇ ਆਖਿਆ ਕਿ ਚਲੋ ਫੱਗੂ ਦੇ ਵਾੜੇ ਜਾ ਕੇ ਆਰਾਮ ਕਰਦੇ ਹਾਂ। ਜਦੋਂ ਉਹ ਫੱਗੂ ਚੌਧਰੀ ਕੋਲ ਪੁੱਜੇ ਤਾਂ ਉਸਨੂੰ ਪਤਾ ਲੱਗਾ ਕਿ ਗੁਰੂ ਜੀ ਮੁਗਲਾਂ ਨਾਲ ਜੰਗ ਕਰਕੇ ਆਏ ਹਨ, ਤਾਂ ਉਹ ਡਰ ਗਿਆ ਅਤੇ ਉਸਨੇ ਗੁਰੂ ਜੀ ਦੀ ਸੇਵਾ ਨਾ ਕੀਤੀ। ਗੁਰੂ ਜੀ ਸਮਝ ਗਏ ਕਿ ਇਹ ਡਰ ਗਿਆ ਹੈ। ਸੁਭਾਵਿਕ ਹੀ ਗੁਰੂ ਜੀ ਨੇ ਆਖਿਆ ਕਿ ਫੱਗੂ ਦਾ ਵਾੜਾ ਬਾਹਰੋਂ ਮਿੱਠਾ, ਅੰਦਰੋਂ ਖਾਰਾ।
ਇਸ ਤੋਂ ਬਾਅਦ ਗੁਰੂ ਜੀ ਇਸ ਸਥਾਨ ਤੇ ਆਏ। ਉਦੋਂ ਇਹ ਸਥਾਨ ਜੰਗਲ ਦਾ ਇਲਾਕਾ ਸੀ ਤੇ ਗੁਰੂ ਜੀ ਨੇ ਇੱਥੇ ਬੇਰੀ ਹੇਠਾਂ ਆਰਾਮ ਕੀਤਾ ਅਤੇ ਸੁਖਚੈਨ ਪ੍ਰਾਪਤ ਕੀਤਾ। ਸੋ ਇਸ ਯਾਦ ਵਿੱਚ ਜਗ੍ਹਾ ਹੁਣ ਗੁਰਦੁਆਰਾ ਸੁਖ ਚੈਨ ਆਣਾ ਸਾਹਿਬ ਸੁਸ਼ੋਭਿਤ ਹੈ। ਇੱਥੇ ਹਰ ਸਾਲ 3 ਜੁਲਾਈ ਨੂੰ ਸਾਲਾਨਾ ਜੋੜ ਮੇਲਾ ਲੱਗਦਾ ਹੈ ਅਤੇ ਹਰ ਮਹੀਨੇ ਮੱਸਿਆ ਲੱਗਦੀ ਹੈ। ਗੁਰੂ ਕਾ ਲੰਗਰ 24 ਘੰਟੇ ਅਟੂਟ ਵਰਤਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਗੁਰਦੁਆਰਾ ਸ਼੍ਰੀ ਸੁਖਚੈਨ ਆਣਾ ਸਾਹਿਬ, ਪਾਤਸ਼ਾਹੀ ਛੇਵੀਂ, ਸੰਖੇਪ ਇਤਿਹਾਸ।
ਵੀਡੀਓ ਨੂੰ ਦੇਖਣ ਵਾਲੇ ਮੇਰੇ ਸਾਰੇ ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਕੱਲ੍ਹ ਰਾਤੀ ਅਸੀਂ ਰੁਕੇ ਸੀ ਗੁਰਦੁਆਰਾ ਸੁਖਚੈਨ ਆਣਾ ਸਾਹਿਬ। ਇਹ ਗੁਰਦੁਆਰਾ ਵੀ ਇਤਿਹਾਸਿਕ ਹੈ। ਜੇ ਕਿਸੇ ਨੇ ਪੰਜਾਬ 'ਚ ਇਸ ਗੁਰਦੁਆਰਾ ਦੇ ਦਰਸ਼ਨ ਨਹੀਂ ਕੀਤੇ, ਜਿਨ੍ਹਾਂ ਨੇ ਕੀਤੇ ਹੋਏ ਆ ਮੈਂ ਉਹਨਾਂ ਦੀ ਗੱਲ ਨਹੀਂ, ਜਿਨ੍ਹਾਂ ਨੇ ਨਹੀਂ ਕੀਤੇ, ਜਿਨ੍ਹਾਂ ਨੂੰ ਨਹੀਂ ਪਤਾ, ਉਹ ਫਗਵਾੜਾ ਆਉਣ। ਫਗਵਾੜੇ ਤੋਂ ਬੱਸ ਸਟੈਂਡ ਦੇ ਕੋਲ ਜਿੰਨੇ ਆਟੋ ਖੜ੍ਹੇ ਆ ਸਭ ਨੂੰ ਪਤਾ ਵੀ ਗੁਰਦੁਆਰਾ ਸਾਹਿਬ ਕਿੱਥੇ ਹੈ, ਉਹਨਾਂ ਨੂੰ ਪੁੱਛ ਲੈਣ, ਇੱਥੇ ਤੱਕ ਛੱਡ ਆਉਣਗੇ। ਬਹੁਤ ਹੀ ਵਧੀਆ ਲੋਕੇਸ਼ਨ। ਰਹੀ ਗੱਲ ਸਫ਼ਰ ਦੀ, ਮੌਸਮ ਅੱਜ ਵੀ ਪੂਰਾ ਮੀਂਹ ਵਾਲਾ ਤੇ ਕੱਲ੍ਹ ਵੀ ਪੂਰਾ ਗਿੱਲੇ ਹੋ ਕੇ ਮਤਲਬ ਵੀ ਪਹੁੰਚੇ ਇੱਥੇ। ਕੋਸ਼ਿਸ਼ ਰਹੂਗੀ ਜੇ ਅੱਜ ਥੋੜ੍ਹਾ ਜਿਹਾ ਮੌਸਮ ਸੈੱਟ ਹੋ ਜਾਵੇ, ਪਰ ਲੱਗਦਾ ਨਹੀਂ ਜਿਸ ਹਿਸਾਬ ਨਾਲ ਵਾਰ-ਵਾਰ ਬਾਰਿਸ਼ ਹੋ ਰਹੀ ਆ। ਇਸ ਵਾਰ ਬਹੁਤ ਮੀਂਹ ਪਿਆ ਆ ਤੇ ਅੱਗੇ ਕਹਿੰਦੇ ਇੱਕ ਦੋ ਦਿਨ ਹੋਰ ਆ। ਦੇਖਾਂਗੇ ਜੇ ਠੀਕ ਰਿਹਾ ਮੌਸਮ ਤਾਂ ਇੱਥੋਂ ਤੁਰਾਂਗੇ, ਨਹੀਂ ਤਾਂ ਫਿਰ ਅੱਜ ਰੁਕਾਂਗੇ। ਬਾਕੀ ਤੁਸੀਂ ਦੇਖੋ ਮਾਹੌਲ, ਆ ਐਂਟਰੀ ਆ, ਇੱਧਰੋਂ ਐਂਟਰੀ ਅੰਦਰ ਨੂੰ ਸ਼ੁਰੂ ਹੁੰਦੀ ਆ, ਇੱਧਰ ਨੂੰ ਜਾਂਦੀ ਆ। ਹਵਾ ਚੱਲਦੀ ਪੂਰੀ ਨਜ਼ਾਰੇਦਾਰ, ਬਿਲਕੁਲ ਠੰਡੀ। ਮੈਂ ਇੱਕ ਗੱਲ ਸੋਚੀ ਆ, ਮੈਂ ਸਫ਼ਰ ਪੰਜਾਬ ਦਾ ਕੀਤਾ ਆ, ਮੈਨੂੰ ਲੱਗਦਾ ਕਿ ਮੈਨੂੰ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ 'ਤੇ ਜੇ ਜਾਣਾ ਤਾਂ ਰੁਕ ਰੁਕ ਕੇ ਜਾਣਾ ਚਾਹੀਦਾ, ਕਿਉਂਕਿ ਜੇ ਕੱਲ੍ਹ ਬਾਰਿਸ਼ ਨਾ ਹੁੰਦੀ ਸ਼ਾਇਦ ਮੈਂ ਆਹ ਮਾਹੌਲ, ਆਹ ਲੋਕੇਸ਼ਨ, ਆ ਗੁਰੂ ਘਰ ਦੀ ਵਿਜ਼ਨ ਮਿਸ ਕਰ ਜਾਣੀ ਸੀ। ਆਹ ਦੇਖੋ ਹੁਣ ਫੇਰ ਮੀਂਹ ਸ਼ੁਰੂ ਹੋ ਗਿਆ, ਮਿੰਟਾਂ ਮਿੰਟਾਂ ਵਿੱਚ ਮੀਂਹ ਪੈ ਰਿਹਾ। ਦੇਖੋ 5-5 ਮਿੰਟ ਬਾਅਦ ਮੀਂਹ, 5-5 ਮਿੰਟ ਬਾਅਦ ਮੀਂਹ, ਰੁਕ ਹੀ ਨਹੀਂ ਰਿਹਾ। ਮੈਨੂੰ ਲੱਗਦਾ ਵੀ ਇਸ ਮਾਹੌਲ 'ਚ ਜਾਣਾ ਅੱਗੇ ਬੇਵਕੂਫੀ ਹੈ। ਇਸ ਕਰਕੇ ਮੌਸਮ ਨੂੰ ਦੇਖਦੇ ਹੋਏ ਉਸ ਹਿਸਾਬ ਨਾਲ ਤੁਰਾਂਗੇ, ਨਹੀਂ ਤਾਂ ਫਿਰ ਉਹੀ ਸਿਹਤ ਨੂੰ ਪ੍ਰੋਬਲਮ, ਬਿਮਾਰ ਸ਼ਮਾਰ ਹੋ ਗਿਆ ਤਾਂ ਫਿਰ ਅੱਗੇ ਕੰਮ ਖਰਾਬ ਹੀ ਹੈ। ਇਸ ਕਰਕੇ ਇਸ ਚੀਜ਼ ਦਾ ਮੈਂ ਖਾਸ ਧਿਆਨ ਰੱਖਣਾ ਵੀ ਟਰੈਵਲ ਜਾਂ ਸਫ਼ਰ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਮੈਨੂੰ ਦਿੱਕਤ ਨਾ ਆਵੇ ਸਿਹਤ ਦੇ ਤੌਰ 'ਤੇ, ਸਰੀਰਕ ਤੌਰ 'ਤੇ। ਇਸ ਕਰਕੇ ਦੇਖਦੇ ਹਾਂ ਸ਼ਾਮ ਤੱਕ। ਕੱਲ੍ਹ ਵੀ ਐਨ ਪੂਰੀ ਤਰ੍ਹਾਂ ਗਿੱਲੇ ਹੋ ਗਏ ਸੀ। ਸਵੇਰੇ ਮੈਨੂੰ ਲੱਗਿਆ ਕਿ ਥੋੜ੍ਹਾ ਜਿਹਾ ਨਾ ਬੁਖਾਰ ਟਾਈਪ, ਫਿਰ ਲੋਟ ਹੋ ਗਿਆ ਕੰਮ। ਚੱਲੀਏ ਆਪਣੇ ਰੂਮ 'ਚ। ਤੇ ਆਹ ਖੜ੍ਹੀ ਆਪਣੀ ਗੱਡੀ। ਪੰਜਾਬ ਦਾ ਸਫ਼ਰ, ਮੈਂ ਸਫ਼ਰ ਪੰਜਾਬ ਦਾ ਲਿਖਾਉਣਾ ਸੀ, ਪਰ ਚਲੋ।
ਗੱਲ ਕਰਦੇ ਹਾਂ ਅੱਜ ਦੇ ਦਿਨ ਦੀ, ਅੱਜ ਦੇ ਸਫ਼ਰਨਾਮੇ ਦੀ। ਅੱਜ ਸਫ਼ਰ ਨਹੀਂ ਕਰ ਸਕੇ, ਕੋਈ ਵਜ੍ਹਾ ਸੀ ਤੇ ਸੋਚਿਆ ਸੀ ਵੀ ਅੱਜ ਮੋਰਨਿੰਗ ਮੈਂ ਨਿਕਲਾਂ, ਪਰ ਮੋਰਨਿੰਗ ਫੇਰ ਉਹੀ ਬਾਰਿਸ਼, ਕਿਉਂਕਿ ਪਰ ਕੱਲ੍ਹ ਪੂਰਾ ਦਿਨ ਬਾਰਿਸ਼ ਦੇ ਵਿੱਚ ਸਫ਼ਰ ਕੀਤਾ, ਇਸ ਕਰਕੇ ਥੋੜ੍ਹਾ ਜਿਹਾ ਸਰੀਰ ਢਿੱਲਾ ਪੈ ਗਿਆ ਸ਼ਾਮੀ ਅਤੇ ਥੋੜ੍ਹਾ ਬਿਮਾਰ ਮੱਥਾ ਲੱਗ ਗਿਆ, ਲੱਗਿਆ ਵੀ ਸ਼ਾਇਦ ਬੁਖਾਰ ਆ, ਚੈੱਕ ਕਰਵਾਇਆ ਤਾਂ 101 ਸੀ। ਤਾਂ ਫਿਰ ਸੋਚਿਆ ਵੀ ਮੋਰਨਿੰਗ ਚਲੋ ਤੱਕ ਠੀਕ ਹੋ ਜੂ ਅਤੇ ਹਲਕਾ ਜਿਹਾ ਠੀਕ ਹੋ ਗਿਆ, ਪਰ ਫਿਰ ਵੀ ਮੋਰਨਿੰਗ ਉੱਠਿਆ ਤਾਂ ਫੇਰ ਬਾਰਿਸ਼, ਘੱਟੋ ਘੱਟ ਅੱਧਾ ਦਿਨ ਬਾਰਿਸ਼ ਪਈ। ਫਿਰ ਮੈਂ ਸੋਚਿਆ ਮੈਂ ਨਹੀਂ ਵੀ ਪਹਿਲਾਂ ਵੀ ਥੋੜ੍ਹਾ ਜਿਹਾ ਹੁਣ ਸਰੀਰ ਸੈੱਟ ਹੋ ਜਾਵੇ ਤਾਂ ਫਿਰ ਸਵੇਰੇ ਆਪਾਂ ਨਿਕਲਾਂਗੇ ਜਲੰਧਰ ਵੱਲ ਨੂੰ। ਅਤੇ ਕੋਸ਼ਿਸ਼ ਪੂਰੀ ਆ ਵੀ ਕੱਲ੍ਹ ਜੇ ਮੀਂਹ ਹੋਵੇ ਨਾ ਹੋਵੇ ਤਾਂ ਆਪਾਂ ਨਿਕਲਣਾ ਹੀ ਆ, ਮਤਲਬ ਵੀ ਜਾਣਾ ਹੀ ਆ। ਅਤੇ ਕੱਲ੍ਹ ਸਫ਼ਰ ਕਰਾਂਗੇ ਜਲੰਧਰ ਵੱਲ ਨੂੰ।
ਸਫ਼ਰ ਦੇ ਵਿੱਚ ਕੋਈ ਕਾਹਲੀ ਨਹੀਂ ਕਰਾਂਗੇ ਅਤੇ ਸਫ਼ਰ ਮਜ਼ੇ ਨਾਲ ਕਰਾਂਗੇ। ਜਲਦਬਾਜ਼ੀ 'ਚ ਨਹੀਂ ਕਰਨਾ ਕਿ ਮੈਂ ਆਪਣੇ ਸਰੀਰ ਨਾਲ ਧੱਕਾ ਕਰਾਂ, ਨਹੀਂ ਵੀ ਇੰਨੇ ਕਿਲੋਮੀਟਰ ਮੈਂ ਜਾਣਾ, ਇੰਨੇ ਕਿਲੋਮੀਟਰ ਹੀ ਪਹੁੰਚਣਾ। ਜਿੰਨਾ ਹੋ ਸਕੇ ਜਿੱਥੇ ਲੱਗਿਆ ਵੀ ਹਾਂ ਇੱਥੇ ਸਟੇਅ ਕਰਨੀ ਆ ਤਾਂ ਉੱਥੇ ਸਟੇਅ ਕਰ ਲਿਆ ਕਰਨੀ ਆ। ਅਤੇ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਹਾਂ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤਾਂ ਕਿ ਜੋ ਮੈਂ ਅੱਗੇ ਵੀਡੀਓ ਹੋਰ ਹੌਸਲਾ ਮਿਲੇ ਤਾਂ ਮੈਂ ਹੋਰ ਵੀਡੀਓ ਬਣਾਵਾਂ ਅਤੇ ਵੱਧ ਤੋਂ ਵੱਧ ਸਫ਼ਰ ਤੈਅ ਕਰਾਂ ਸਾਈਕਲ ਉੱਤੇ, ਕਿਉਂਕਿ ਮੇਰਾ ਸੁਪਨਾ ਆ ਪੂਰਾ ਪੰਜਾਬ ਸਾਈਕਲ ਦੇ ਉੱਤੇ ਘੁੰਮਣਾ। ਅਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੁਹਾਡੇ ਸਾਥ ਦੀ ਲੋੜ ਹੈ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।